ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਓ। ਅੱਜ ਖੜਿਆ ਟਰੈਕਟਰ ਮੰਡੀ ਤਲਵੰਡੀ ਸਾਬੋ। ਇਹ ਪਹਿਲੀ ਮੰਡੀ ਹੈ ਬਾਈ, ਆਪਾਂ ਮੋੜਾਂ ਬੰਨਿਓ ਜਦੋਂ ਤੁਸੀਂ ਆਉਣੇ ਹੋ, ਇੱਕ ਨੰਬਰ ਮੰਡੀ ਬਾਈ ਦੀਪਾ ਸ਼ੇਖਪੁਰੇ ਵਾਲਾ, ਦੀਪਾ ਸ਼ੇਖਪੁਰੇ ਵਾਲਾ, ਉਹਦੀ ਮੰਡੀ 'ਚ ਖੜਿਆ। ਤੁਹਾਨੂੰ ਮਿਲਾਵਾਂਗੇ, ਨਾਲੇ ਦਿਖਾਵਾਂਗੇ ਬਾਈ ਦੇ ਟਰੈਕਟਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਦੀਪੇ ਬਾਈ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਕਾਇਮ ਹੈ? ਕਿਵੇਂ ਕੰਮ ਕਾਰ? ਹੋਰ ਜਥੇਦਾਰ ਜੀ?
ਕੰਮਕਾਰ ਵਧੀਆ ਜੀ।
ਠੀਕ ਠਾਕ ਹੋ? ਸਿਹਤਾਂ ਕਾਇਮ ਨੇ? ਦੀਪੇ, ਕਿੰਨੇ ਕੁ ਟਰੈਕਟਰ ਆਪਣੇ ਦਿਖਾਈ ਕਰਾਂ ਟਰੈਕਟਰ?
ਆਪਣੇ ਕੋਲੇ ਅੱਜ ਪੰਜ ਛੇ ਟਰੈਕਟਰ ਇੱਥੇ ਹੈਗੇ ਆ ਮੌਜੂਦ ਹੁਣ ਬਾਈ।
ਠੀਕ ਹੈ ਬਾਈ, ਤੇਰਾ ਫੋਨ ਨੰਬਰ ਬੋਲ ਦੇ ਪਹਿਲਾਂ ਤਾਂ।
ਆਪਣਾ ਨੰਬਰ ਹੈਗਾ 94641।
94641।
32074।
94641।
32074।
32074। ਬਾਈ ਦਾ ਪਿੰਡ ਹੈ ਸ਼ੇਖਪੁਰਾ।
ਹਾਂਜੀ।
ਟਰੈਕਟਰ ਕਿੱਥੇ ਹੁੰਦੇ ਆ ਬਾਈ ਆਪਣੇ?
ਟਰੈਕਟਰ ਆਪਣੇ ਤਲਵੰਡੀ ਹੁੰਦੇ ਜੀ।
ਤਕਰੀਬਨ ਬਾਈ ਦੇ ਸਾਰੇ ਟਰੈਕਟਰਾਂ ਤੇ ਲੋਨ ਹੋ ਜੂ?
ਹਾਂਜੀ।
ਜੇ ਕੋਈ ਪੁਰਾਣਾ ਵਿੱਚ ਟਰੈਕਟਰ ਕਟਾਉਣਾ ਹੈ?
ਉਹ ਕੱਟ ਲਾਂਗੇ।
ਤਾਂ ਕੱਟਿਆ। ਜੇ ਕੋਈ ਭਰਾ ਫੋਟੋ ਮੰਗਦਾ ਹੈ?
ਫੋਟੋ ਵੀਡੀਓ ਪਾ ਦਾਂਗੇ।
ਫੋਟੋ ਪਾ ਦੋਗੇ? ਠੀਕ ਹੈ ਬਾਈ ਜੀ। ਚੰਗੀ ਲੱਗੇ ਤਾਂ ਵੀਡੀਓ ਬਾਈ ਚਲਦੀ ਚਲਦੀ ਬਾਈ ਦਾ ਫੋਨ ਨੰਬਰ ਆਪਾਂ ਤੁਹਾਨੂੰ ਬੋਲ ਹੀ ਦਿੱਤਾ ਹੈਗਾ ਤੇ ਇਸ ਨੰਬਰ ਤੇ ਬਾਈ ਨਾਲ ਸੰਪਰਕ ਕਰਕੇ ਤੁਸੀਂ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਲਓ। ਦੀਪੇ, ਸ਼ੁਰੂ ਕਰਦੇ ਹਾਂ ਆਪਾਂ ਪ੍ਰੀਤ ਤੋਂ।
ਹਾਂਜੀ।
ਆਈਂ ਨੇੜੇ ਮੇਰਾ ਵੀਰ। ਪ੍ਰੀਤ ਹੈਗਾ ਜੀ 6049, 6049 ਸੈਂਟਰ ਗੇਅਰ ਵਾਲਾ ਨਾ ਜੀ ਇਹ?
ਹਾਂਜੀ, 3 ਸਪੀਡ ਹੈਗਾ ਜੀ।
3 ਸਪੀਡ ਹੈ?
3 ਸਪੀਡ।
ਓ ਵੈਰੀ ਗੁੱਡ, 3 ਸਪੀਡ ਟਰੈਕਟਰ ਹੈ, 6049 ਪ੍ਰੀਤ ਹੈ ਬਾਈ ਜੀ। ਮਾਡਲ ਇਹ?
ਮਾਡਲ 2021 ਹੈ।
2000 ਤੇ 21 ਮਾਡਲ ਟਰੈਕਟਰ ਹੈ। 4,85,000 ਰੁਪਇਆ ਬਾਈ ਡਿਮਾਂਡ ਕਰਦਾ ਹੈਗਾ। ABC ਗੇਅਰਾਂ 'ਚ ਆ ਬਾਈ, 3 ਸਪੀਡ, ਕਿਉਂਕਿ ਹੁਣ ਅੱਗੇ ਸੁਪਰ ਸੀਡਰ ਦਾ ਜਿਹੜਾ 2 ਮਹੀਨਿਆਂ ਨੂੰ ਰੁੱਤ ਆਉਣੀ ਹੈਗੀ, ਉਦੋਂ 3 ਸਪੀਡ ਨੇ ਹੀ ਕੰਮ ਕਰਨਾ ਹੈਗਾ, ਤੁਹਾਨੂੰ ਪਤਾ। ਭੱਜ ਲੈ ਸੀ ਟਰੈਕਟਰ। ਜੇ ਟਰੈਕਟਰ ਦੇ ਨਾਲ ਦੇ ਟਾਇਰ ਟੂਰ ਨੇ, ਕਨੋਪੀ ਕਨੋਪੀ ਲੱਗੀ ਹੋਈ ਹੈ, ਪੂਰਾ ਚੰਗਾ ਟਰੈਕਟਰ ਹੈ। 3 ਸਪੀਡ ਚ 6049 ਪ੍ਰੀਤ, 4,85,000 ਰੁਪਇਆ ਡਿਮਾਂਡ ਕਰਦਾ। ਦੀਪੇ ਬਾਈ, ਦੱਸੀਂ ਕਰਾਂ, ਉੱਚੀ ਬੋਲ ਕੇ ਕਰਾਂ, ਕਿੰਨੇ ਦਾ ਸੌਦਾ ਹੋ ਜਾਊਗਾ ਇਹਦਾ?
ਬਾਈ ਆਪਣੀ ਕੋਈ ਵੀਡੀਓ ਤੁਹਾਡੀ ਸ਼ੇਅਰ ਕਰਕੇ ਆਊ ਜੀ, 10,000 ਰੁਪਏ ਮਾਣ ਤਾਨ ਕਰ ਦਾਂਗੇ।
ਲਿਖੇ ਤੋਂ?
ਹਾਂਜੀ।
ਕਿ ਸੌਦੇ ਚੋਂ?
ਨਾ, ਲਿਖੇ ਚੋਂ ਕਰ ਦਾਂਗੇ।
ਲਿਖੇ ਚੋਂ ਯਾਰ ਹੋਰ ਵੀ ਮਾਨਤਾਨ।
ਕੋਈ ਹੋਰ ਮਾਣ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਬਾਈ ਜੀ, 10,000 ਰੁਪਏ ਬਾਈ ਕਹਿੰਦਾ ਮਾਣ ਤਾਨ ਕਰਦਾ ਹੈ। ਬਾਕੀ ਆਪਾਂ ਹੋ ਜਾਏ ਉਹ ਤਾਂ ਉੱਪਰ ਆਪਾਂ ਕਰਾਵਾਂਗੇ ਜਿਹੜਾ ਆਪਾਂ ਵੀਡੀਓ ਵਾਲਾ 5000 ਰੁਪਏ, ਠੀਕ ਹੈ।
ਗੱਲ ਨਹੀਂ।
ਅੱਗੇ ਬਾਈ ਕੋਲ 5620 ਫੀਮ ਟਰੈਕਟਰ ਹੈ ਜੀ, 5620 CRD engine ਚ, 2023 ਮਾਡਲ ਹੈ। 600 ਘੰਟਾ ਚੱਲਿਆ ਨਾ ਜੀ ਟਰੈਕਟਰ?
ਹਾਂ, ਇਹ 700 ਕੁਛ ਘੰਟੇ ਚੱਲੇ ਜੀ ਬਸ।
ਅੱਛਾ, 700 ਤੇ ਕੁਛ ਕੁ ਘੰਟੇ ਚੱਲਿਆ ਹੋਇਆ ਟਰੈਕਟਰ ਹੈਗਾ। ਪੂਰਾ ਨਵਾਂ ਟਰੈਕਟਰ ਹੈ, ਬਸ ਸਿਰਫ ਇੱਕ ਹਾਰ ਦੀ ਘਾਟ ਹੈ ਤੇ ਤੁਹਾਡੇ ਸੌਦੇ ਦੀ ਘਾਟ ਹੈਗੀ, ਉਹ ਤੁਸੀਂ ਕਰਕੇ ਲੈ ਜਾਣਾ। ਫੁੱਲ ਟੌਪ ਮਾਡਲ ਟਰੈਕਟਰ ਹੈ, ਜਮਾ ਕੋਰਾ ਟਰੈਕਟਰ ਹੈ, ਜੈਕ ਜੁੱਕ ਲੱਗਿਆ ਹੋਇਆ ਹੈ। ਪਿਓਰ 2023 ਮਾਡਲ ਦੇ ਮਾਰਕੇ ਆ ਟਰੈਕਟਰ। 700 ਘੰਟਾ ਚੱਲਿਆ ਹੋਇਆ ਬਾਈ, ਨਹੀਂ ਤਾਂ ਇਸ ਟਰੈਕਟਰ ਨੂੰ ਭਾਵੇਂ 400 ਘੰਟੇ ਤੇ ਕਰਾ ਦਿੰਦਾ ਬਾਈ, ਪਰ ਬਾਈ ਕਹਿੰਦਾ ਛੇੜਛਾੜ ਤਾਂ ਨਹੀਂ ਕੀਤੀ ਕੋਈ?
ਨਹੀਂ, ਕੋਈ ਵੀ ਨਹੀਂ ਹੋਈ।
ਜਮਾ ਨਵਾਂ ਟਰੈਕਟਰ ਹੈ, ਵੇਟ ਬੂਟ ਸਾਰੇ ਨਾਲ, ਅਗਲੇ ਵੀ ਪਿਛਲੇ ਰਿਮਾਂ ਵਾਲੇ ਵੀ ਸਾਰਾ ਕੁਝ ਨਾਲ ਹੈਗਾ। ਜਿੱਥੇ ਕਿਤੇ ਕੋਈ ਨਿਸ਼ਾਨ ਪਹਿਲੀ ਗੱਲ ਤਾਂ ਹੈ ਹੀ ਨਹੀਂ ਮੱਕੀ ਦਾ ਹੈਗਾ ਤਾਂ ਉਵੇਂ ਜਿਵੇਂ ਹੈਗਾ। ਫੁੱਲ ਟੌਪ ਮਾਡਲ 5620, 12 ਲੱਖ ਤੇ 40,000 ਡਿਮਾਂਡ ਹੈ ਜੀ ਇਹਦੀ।
ਹਾਂਜੀ।
ਠੀਕ ਹੈ, ਬਾਈ ਨਾਲ ਰੇਟ ਦੀ ਤੁਸੀਂ ਆਪ ਹੀ ਸੰਪਰਕ ਕਰ ਲਿਓ। 2023 ਮਾਡਲ, ਇਹ ਤੇ 8 ਲੱਖ ਰੁਪਈਆ ਦੀਪੇ ਲੋਨ ਹੋ ਜੂ ਬਾਈ, 8 ਲੱਖ ਦਾ, 8, 8.5 ਦਾ?
ਹਾਂ, 8, 8.5 ਲੱਖ ਰੁਪਇਆ ਹੋ ਜੂ ਬਾਈ ਆਰਾਮ ਨਾਲ।
8, 8.5 ਲੱਖ ਦਾ ਬਾਈ ਜੀ ਲੋਨ ਹੋ ਜੂਗਾ। ਸਿਰਫ 2.5-3 ਲੱਖ ਰੁਪਇਆ ਤੁਹਾਡੇ ਕੋਲੇ ਹੋਣਾ ਚਾਹੀਦਾ। ਅੱਗੇ ਬਾਈ ਕੋਲੇ ਹੈਗਾ ਸੋਨਾਲੀਕਾ 35 ਵਾਲਾ। ਸੋਨਾਲੀਕਾ 35, ਇਹ ਵੀ ਟੌਪ ਮਾਡਲ 'ਚ ਹੈ ਜੀ।
ਹਾਂਜੀ।
ਇਹ ਮਾਡਲ 2023 ਜੀ?
ਇਹ 2023।
2023 ਮਾਡਲ, ਡਬਲ ਡਿਸਟ੍ਰੀਬਿਊਟਰ ਵਾਲਾ, 39 HP ਵਾਲਾ ਟਰੈਕਟਰ ਹੈਗਾ ਸੋਨਾਲੀਕਾ 35, ਕਿਉਂਕਿ ਅੱਜ ਕੱਲ੍ਹ ਜਿਹੜਾ ਕਿਰਾਏ ਵਾਲਾ ਟਰਾਲੀ ਟਰੂਲੀ ਵਾਲੇ ਜ਼ਿਆਦਾ ਇਹਨੂੰ ਪਸੰਦ ਕਰਦੇ ਆ। ਪਾਵਰ ਸਟੀਅਰਿੰਗ 'ਚ ਆ ਜਾਂਦਾ ਜੀ, ਡਬਲ ਕਲੱਚ ਹੈ, ਰਿਵਰਸ PTO, full top model ਹੀ ਆ ਜਾਂਦਾ, 39 HP category ਦਾ ਟਰੈਕਟਰ ਹੈ। ਇਹਦਾ ਮੁੱਲ ਕੀ ਹੈ ਦੀਪੇ ਜੀ?
ਇਹਦਾ 4,95,000 ਰੁਪਏ।
4,95,000, 4 ਲੱਖ ਰੁਪਏ ਦੇ ਲਗਭਗ ਇਹ ਤੇ ਲੋਨ ਹੋ ਜੂ ਬਾਈ?
ਹਾਂ, 4 ਲੱਖ ਰੁਪਏ ਹੋ ਜੂਗਾ।
ਕਮਰਸ਼ੀਅਲ ਚ ਆ ਜਾਂਦਾ ਟਰੈਕਟਰ ਹਨਾ? ਇਹਦਾ ਸੌਦਾ ਕਿੰਨੇ ਦਾ ਹੋਊ ਬਾਈ?
ਹਾਂ, 4 ਲੱਖ। ਇਹ ਦੇ ਦਾਂਗੇ ਮੌਕੇ ਤੇ 4 ਲੱਖ ਤੇ 80,000 ਦਾ ਦੇ ਦਾਂਗੇ।
4,80,000 ਦਾ। ਬਾਕੀ ਬਾਈ ਨਾਲ ਗੱਲ ਕਰ ਲਿਓ ਤੁਸੀਂ, ਮਾਰ ਕੇ ਮੂਰ ਕੇ ਦੇਖ ਲਓ, 2023 ਦੇ ਪਿਓਰ ਨੇ।
ਇਹ ਵੀ 1200 ਘੰਟੇ ਚੱਲਿਆ ਬਸ ਜੀ।
1200 ਘੰਟੇ ਚੱਲਿਆ, ਠੀਕ ਹੈ, ਬਿਲਕੁਲ ਨਵਾਂ ਟਰੈਕਟਰ ਹੀ ਆ। ਬਾਈ ਕੋਲੇ ਜਮਾਂ ਸਾਰੇ ਟਰੈਕਟਰ ਜਿਹੜੇ ਫੀਮ ਹੀ ਆ ਬਾਈ, ਜਮਾਂ ਪੂਰੇ ਕੋਰੇ ਨਵੇਂ ਟਰੈਕਟਰ ਨੇ। ਸਾਰੇ ਟਰੈਕਟਰਾਂ ਤੇ ਲੋਨ ਹੋ ਜਾਊ, ਸਾਰਿਆਂ ਦੇ ਵਿੱਚ ਹੀ ਪੁਰਾਣਾ ਟਰੈਕਟਰ ਕੱਟਿਆ ਜਾਊ। ਅੱਗੇ ਬਾਈ ਕੋਲੇ ਆਂਦਾ 855, 855, 2000 10 ਮਾਡਲ ਹੈ, 3,65,000 ਡਿਮਾਂਡ ਹੈ ਜੀ ਇਹਦੀ।
10 ਮਾਡਲ। ਹਾਂਜੀ।
ਬਾਡੀ ਲਾਈਨ ਦਾ ਟਰੈਕਟਰ ਬਹੁਤ ਸੋਹਣਾ ਪਿਆ ਹੈਗਾ, ਰਿਵਰਸ PTO, ਤੇਲ ਬ੍ਰੇਕ ਵਾਲਾ ਟਰੈਕਟਰ ਬਾਈ ਜੀ ਕਿ ਸੁੱਕੀ ਬ੍ਰੇਕ ਦਾ ਹੈ?
ਤੇਲ ਬ੍ਰੇਕਾਂ ਵਾਲਾ ਜੀ।
14 9 28 ਦੇ ਪਿਛਲੇ ਟਾਇਰ ਹੈਗੇ, ਮਗਰਾੜਾਂ ਦੀ ਮਾੜੀ ਮੋਟੀ ਟੱਚਿੰਗ ਹੋਈ ਹੈਗੀ, ਪਹਿਲਾਂ ਦੱਸ ਦਿੰਨੇ ਆ ਕਿ ਕਈ ਵਾਰੀ ਭਰਾ ਕੋਈ ਦੂਰੋਂ ਆਉਂਦਾ ਹੈਗਾ। ਤੇਲ ਬ੍ਰੇਕ, ਰਿਵਰਸ PTO ਵਾਲਾ ਟਰੈਕਟਰ ਹੈਗਾ। ਬਾਕੀ ਟਰੈਕਟਰ ਫੁੱਲ ਨਵਾਂ ਤੇ ਨਵੇਂ 95 ਪੈਸੇ ਟਰੈਕਟਰ ਦੇ ਟਾਇਰ ਪਏ ਆ ਤੇ 80 ਪੈਸੇ ਟਰੈਕਟਰ ਦੀ ਕੰਡੀਸ਼ਨ ਪਈ ਆ ਬਾਕੀ ਸਾਰੀ। ਇਹ ਟਰੈਕਟਰ ਕਿੰਨੇ ਦਾ ਦੀਪੇ ਹੋ ਜੂ ਬਾਈ?
ਇਹ ਆਪਾਂ 3,65,000 ਰੁਪਏ ਡਿਮਾਂਡ ਕਰਦੇ ਆ ਬਾਈ।
ਠੀਕ ਹੈ, ਬਾਈ ਨਾਲ ਸਿੱਧਾ ਯਾਰ ਆਪਾਂ ਨੇ ਨਾ ਇਹ ਬਾਈ ਰਾਹ ਨਹੀਂ ਦਿੰਦਾ ਭਰਾਵੋ, ਬਾਈ ਨਾਲ ਤੁਸੀਂ ਫੋਨ ਕਰਕੇ ਆਪ ਹੀ ਸੰਪਰਕ ਕਰਕੇ ਆਪਦਾ ਰੇਟ ਤੁਸੀਂ ਲਾ ਲਿਓ ਤੇ ਸਿੱਧਾ ਸੰਪਰਕ ਕਰ ਲਿਓ। ਸੌਦਾ ਕਰਾ ਕੇ ਫੋਨ ਮੈਨੂੰ ਲਾ ਲਿਓ ਤੇ 5000 ਰੁਪਏ ਛੋੜ ਮੈਂ ਕਰਾ, ਠੀਕ ਹੈ। ਅੱਗੇ ਬਾਈ ਕੋਲ ਹੈਗਾ 735। 735 ਕਿਹੜਾ ਮਾਡਲ ਹੈ ਸਰ ਇਹ?
2002 ਮਾਡਲ ਹੈ ਜੀ।
2000 ਤੇ 2 ਮਾਡਲ 735। ਨੰਬਰ ਸਰ ਇਹਦਾ?
ਨੰਬਰ ਪੰਜਾਬ ਦਾ।
ਨੰਬਰ ਪੰਜਾਬ ਦਾ। ਇਹ ਬਾਈ ਮਾਝੇ ਤੇ ਦੁਆਬੇ ਵਾਲੇ ਬਾਈ ਇਹ 735 ਨੂੰ ਬਹੁਤ ਲਾਈਕ ਕਰਦੇ ਹੈਗੇ।
ਨੰਬਰ ਸਾਰੇ ਟਰੈਕਟਰ ਹੀ ਪੰਜਾਬ ਨੰਬਰ ਆ।
2002 ਮਾਡਲ ਦਾ ਟਰੈਕਟਰ ਦੇ ਟਾਇਰ ਪਿਛਲੇ 45 ਕੁ ਪੈਸੇ ਆ, ਅਗਲੇ ਅੱਧੇ ਕੁ ਨੇ। ਟਰੈਕਟਰ ਠੀਕ ਹੈਗਾ, ਸਾਫ ਸੁਥਰਾ, ਮਗਰਾੜਾਂ ਦੀ ਮਾੜੀ ਮੋਟੀ ਸੈਟਿੰਗ ਜੀ ਕਰਨੀ ਪਊਗੀ। ਚੰਗਾ ਟਰੈਕਟਰ, 2002 ਮਾਡਲ ਹੈ, 21 ਚਰੀ ਵਾਲਾ ਟਰੈਕਟਰ ਹੈ। ਇਹਦਾ ਮੁੱਲ ਦੀਪਾ ਜੀ ਕੀ ਹੈ?
ਇਹਦਾ ਐਸੇ ਲੋਟ ਇਹਨਾਂ ਟਾਇਰਾਂ 'ਚ 1,70,000 ਰੁਪਏ, ਆਪਾਂ ਇੱਕ ਅੱਧੇ ਦਿਨ 'ਚ ਚੇਂਜ ਕਰਾਂਗੇ ਟਾਇਰ ਟੂਰ ਇਹਦੇ।
ਠੀਕ ਹੈ ਬਾਈ ਜੀ, ਜੇ ਬਾਕੀ ਬਾਈ ਨੂੰ ਤੁਸੀਂ ਫੋਨ ਤੇ ਸੰਪਰਕ ਕਰ ਲਿਓ। 1,70,000 ਰੁਪਏ ਡਿਮਾਂਡ ਕਰਦਾ ਬਾਈ। ਇਹਨਾਂ ਟਾਇਰਾਂ 'ਚ ਤੁਸੀਂ ਆਪਦਾ ਰੇਟ 1.5 ਲਾਉਣੇ ਹੋ, 40 ਲਾਉਣੇ ਹੋ, 60 ਲਾਉਣੇ ਹੋ, ਉਹ ਬਾਈ ਨਾਲ ਸੰਪਰਕ ਕਰ ਲਿਓ। ਬਾਈ ਦਾ ਅਖੀਰ ਤੇ ਨੰਬਰ ਤੁਹਾਨੂੰ ਫੇਰ ਬੋਲਾਂਗੇ ਤੇ ਚਲਦੀ ਚਲਦੀ ਵੀਡੀਓ 'ਚ ਬਾਈ ਨਾਲ ਸੰਪਰਕ ਕਰ ਲਿਓ। ਜੇ ਐਡਰੈਸ ਵੀ ਤੁਹਾਨੂੰ ਦੱਸ ਦਿੰਦੇ ਆ ਵੀ ਕਿੱਥੇ ਬਾਈ ਦਾ ਰਹਿਣ ਵਾਲਾ ਹੈ, ਸਾਰਾ ਬੋਲਿਓ ਬਾਈ ਜੀ। ਪਹਿਲਾਂ ਤਾਂ ਆਪਣਾ ਫੋਨ ਨੰਬਰ ਦੀਪੇ ਬਾਈ।
ਆਪਣਾ ਨੰਬਰ ਹੈਗਾ 94641 32074 ਜੀ।
94641 32074। ਬਾਈ ਦਾ ਪਿੰਡ ਆ ਸ਼ੇਖਪੁਰਾ, ਨੇੜੇ ਤਲਵੰਡੀ ਸਾਬੋ ਜੀ।
ਹਾਂਜੀ ਹਾਂਜੀ।
ਤਲਵੰਡੀ ਸਾਬੋ ਤੋਂ ਇੱਥੋਂ ਕਿੰਨੇ, 10 ਕਿਲੋਮੀਟਰ ਹੈ ਜ਼ਿਆਦਾ ਜੀ?
ਇੱਥੋਂ 6 ਕਿਲੋਮੀਟਰ ਹੀ ਹੈ ਜੀ।
6 ਕਿਲੋਮੀਟਰ ਹੀ ਹੈ।
ਹਾਂਜੀ, ਮੌੜ ਤਲਵੰਡੀ ਰੋਡ ਤੇ ਟੋਲ ਪਲਾਜ਼ਾ ਪੈਂਦਾ, ਆਪਣੇ ਪਿੰਡ ਸ਼ੇਖਪੁਰੇ ਲੱਗਿਆ ਹੋਇਆ।
ਠੀਕ ਹੈ ਬਾਈ ਜੀ, ਜੇ ਕੋਈ ਦੂਰ ਵਾਲਾ ਭਰਾ ਕੋਈ ਨਾਲ ਦਮਦਮਾ ਸਾਹਿਬ ਦਰਸ਼ਨ ਕਰ ਜਾਓ ਤੇ ਨਾਲੇ ਬਾਈ ਦੇ ਟਰੈਕਟਰ ਦੇਖਣੇ ਹੋਏ ਤਾਂ ਤਲਵੰਡੀ ਸਾਬੋ ਦੇ ਜਮਾ ਨਾਲ ਹੀ
ਹਾਂਜੀ। ਟਰੈਕਟਰ ਆਪਣੇ ਹਰ ਰੋਜ਼ ਇੱਥੇ ਤਲਵੰਡੀ ਹੁੰਦੇ ਆ ਜੀ।
ਤਲਵੰਡੀ ਹੁੰਦੇ ਆ।
ਹਾਂਜੀ, ਜਦੋਂ ਮਰਜ਼ੀ ਆ ਕੇ ਫੋਨ ਕਰ ਲਿਆ।
ਇੱਥੇ ਜਦੋਂ ਮਰਜ਼ੀ ਆ ਕੇ ਬਾਈ ਨਾਲ ਫੋਨ ਕਰਕੇ ਆ ਕੇ ਸੰਪਰਕ ਕਰਕੇ ਟਰੈਕਟਰ ਦੇਖ ਸਕਦੇ ਹੋ। ਸਾਰੇ ਟਰੈਕਟਰਾਂ ਦੇ ਵਿੱਚ ਪੁਰਾਣੇ ਟਰੈਕਟਰ ਕੱਟੇ ਜਾਣਗੇ ਤੇ ਸਾਰਿਆਂ ਤੇ ਹੀ ਲੋਨ ਹੋ ਜੂ, ਹਨਾ। ਜਥੇਦਾਰ ਜੀ, ਆਪਣਾ ਫੋਨ ਨੰਬਰ ਵੀ ਬੋਲ ਦਿਓ ਜੀ।
94171।
94171।
39247।
39 247।
247।
ਜਥੇਦਾਰ ਜੋਗਾ ਸਿੰਘ ਜੀ, ਇਹ ਤਲਵੰਡੀ ਸਾਬੋ ਤੋਂ ਨੇ। ਜੇ ਕੋਈ ਵੀ ਇਹਨਾਂ ਤੋਂ ਤੁਸੀਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈਣੀ ਹੈ, ਇਸ ਨੰਬਰ ਤੇ ਸੰਪਰਕ ਕਰ ਲਓ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਆਉਂਦੇ ਰਹੀਏ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।